ਹੈਲੋ ਐਵਰੀਵਨ, ਮੈਂ ਤੁਹਾਡਾ ਦੋਸਤ ਵੀਰ, ਉਮੀਦ ਕਰਦਾ ਕਿ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਵੀ ਜਿਹੜੀ ਸ਼ਬਦਾਂ ਦੀ ਤਾਕਤ ਆ, ਵਰਡ ਪਾਵਰ, ਕਿੰਨੀ ਕੁ ਜ਼ਿਆਦਾ ਜਾਣੀ ਕਿ ਆਪਣੀ ਲਾਈਫ ਨੂੰ ਬਦਲਣ ਦੀ, ਸਕਸੈਸ ਕਰਾਉਣ ਦੀ ਕੈਪੇਬਿਲਿਟੀ ਰੱਖਦੀ ਆ। ਇਹਦੀ ਆਪਾਂ ਐਗਜ਼ਾਮਪਲ ਦੇ ਤੌਰ ਤੇ ਕੁੰਭਕਰਨ ਦੀ ਇੱਕ ਕਹਾਣੀ ਹੈ, ਜੋ ਰਾਵਣ ਦੇ ਰਾਵਣ ਦਾ ਭਰਾ ਸੀਗਾ, ਉਸ ਸਮੇਂ ਦੀ ਆ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਵੀ ਕੁੰਭਕਰਨ ਥੋੜ੍ਹਾ ਜਿਹਾ ਆਲਸੀ ਟਾਈਪ ਦਾ ਬੰਦਾ ਸੀਗਾ, ਖਾਣਾ ਪੀਣਾ ਤੇ ਮਸਤ ਰਹਿਣਾ, ਸੌਂ ਜਾਣਾ। ਤੇ ਰਾਵਣ ਨੇ ਉਹਨੂੰ ਇੱਕ ਟਾਈਮ ਵਿੱਚ ਘੂਰ ਕੇ ਕਿਹਾ ਵੀ ਤੂੰ ਸਾਰਾ ਟਾਈਮ ਸੁੱਤਾ ਰਹਿਣ ਵਿੱਚ ਖਾ ਸਪੈਂਡ ਕਰਦਾ ਵਾਂ, ਜਾਣੀ ਕਿ ਖਾਣ ਪੀਣ ਦੇ ਵਿੱਚ, ਤੇ ਤੂੰ ਭਗਤੀ ਕਰ ਕਿਸੇ ਦੇਵੀ ਦੇਵਤੇ ਦੀ। ਰਾਵਣ ਨੇ ਕੀਤੀ ਭਗਤੀ, ਫਿਰ ਕਹਿੰਦੇ ਵੀ ਬ੍ਰਹਮ ਬ੍ਰਹਮਾ ਦੀ ਬ੍ਰਹਮਾ ਦੀ ਭਗਤੀ ਕੀਤੀ ਤੇ ਬ੍ਰਹਮਾ ਪ੍ਰਗਟ ਹੋ ਗਿਆ। ਬ੍ਰਹਮਾ ਪ੍ਰਗਟ ਹੋ ਗਿਆ। ਹੁਣ ਰਾਵਣ ਨੇ ਉਹਨੂੰ ਕਿਹਾ ਸੀਗਾ ਵੀ ਤੂੰ ਇੰਦਰ ਆਸਣ ਮੰਗਣਾ ਹੈ ਜਦੋਂ ਬ੍ਰਹਮਾ ਪ੍ਰਗਟ ਹੋ ਗਿਆ ਤੇਰੇ ਸਾਹਮਣੇ। ਬਟ ਹੁਣ ਉਹਦੀ ਪਹਿਲਾਂ ਦੀ ਲਾਈਫ ਕੁੰਭਕਰਨ ਦੀ ਇੱਦਾਂ ਸੀ, ਸੁੱਤਾ ਰਹਿੰਦਾ ਸੀਗਾ, ਖਾਣ ਪੀਣ ਕਰ ਲਿਆ। ਉਹਨੇ ਇੰਦਰ ਆਸਣ ਦੀ ਜਗ੍ਹਾ ਤੇ ਨੀਂਦਰ ਆਸਣ ਮੰਗ ਲਿਆ, ਜਾਣੀ ਕਿ ਸੌਣ ਦੇ ਲਈ ਉਹਨੇ ਵਰ ਮੰਗ ਲਿਆ ਤੇ ਉਹੀ ਕਾਰਨ ਫਿਰ ਉਹ ਸੌਂ ਗਿਆ। ਇਹ ਕਹਾਣੀ ਤੋਂ ਆਪਾਂ ਨੂੰ ਸਿੱਖਿਆ ਕੀ ਮਿਲਦੀ ਹੈ ਅਸਲ ਦੇ ਵਿੱਚ ਵੀ ਜੋ ਆਪਾਂ ਪ੍ਰੈਕਟੀਕਲੀ ਲਾਈਫ ਦੇ ਵਿੱਚ ਕਰ ਰਹੇ ਹਾਂ, ਉੱਦਾਂ ਦੀ ਆਪਣੀ ਵਰਡਿੰਗ ਬਣ ਜਾਂਦੀ ਹੈ। ਇਸੇ ਨੂੰ ਹੀ ਕਹਿ ਦਿੰਦੇ ਵੀ ਸਰਸਵਤੀ ਉਹਦੀ ਜ਼ੁਬਾਨ ਤੇ ਬੈਠ ਗਈ। It ਮੀਨ ਵੀ ਜਿਹੜਾ ਤੁਹਾਡਾ ਅੰਦਰਲਾ ਕੌਂਸ਼ੀਅਸ ਥਿੰਕਿੰਗ ਦੇ ਵਿੱਚ ਜੋ ਤੁਸੀਂ ਐਕਸ਼ਨਸ ਕਰ ਰਹੇ ਹੋ, ਉਹ ਤੁਹਾਡੀ ਜ਼ੁਬਾਨ ਤੇ ਆਉਣ ਲੱਗ ਜਾਂਦੇ ਨੇ। ਜਾਂ ਇਸ ਤੋਂ ਉਲਟ ਕਹਿ ਲਓ ਵੀ ਜਿਹੜਾ ਤੁਸੀਂ ਜ਼ੁਬਾਨ 'ਚੋਂ ਬੋਲਦੇ ਹੋ, ਉਹਨੂੰ ਤੁਸੀਂ ਐਕਸ਼ਨ ਦੇ ਵਿੱਚ ਜਦੋਂ ਲੈ ਕੇ ਆਉਣ ਲੱਗੇ, ਉਹਦੀ ਤੁਹਾਡੀ ਲਾਈਫ ਵੀ ਅੱਗੇ ਵਧਣ ਲੱਗ ਜਾਂਦੀ ਆ। ਕੰਪਲੀਕੇਟਡ ਹੈ ਗੱਲ, ਬਟ ਜੇ ਹੁਣ ਫੋਰ ਐਗਜ਼ਾਮਪਲ ਕੋਈ ਬੰਦਾ ਵਾ, ਉਹ ਕਹਿੰਦਾ ਮੈਂ ਆਫੀਸਰ ਬਣਨਾ ਵਾ, ਆਫੀਸਰ ਬਣਨਾ ਵਾ, ਆਫੀਸਰ ਬਣਨਾ ਵਾ, ਤੇ ਉਹਨੂੰ ਐਟ the and officer ਬਣਨ ਲਈ ਐਫਰਟਸ ਕਰਨੇ ਪੈਣਗੇ, ਸਿਲੇਬਸ ਚੱਕਣਾ ਪਊਗਾ, ਜਾਂ ਕੁਛ ਵੀ ਬਣਨਾ, ਐਕਟਰ ਜਾਂ ਗਾਇਕ, ਕੁਛ ਵੀ, ਉਹਨੂੰ ਜਿਹੜੀ ਜ਼ੁਬਾਨ 'ਚੋਂ ਵਰਡ ਕੱਢ ਰਿਹਾ ਵਾ, ਉਹਨੂੰ ਆਪਣੇ ਪ੍ਰੈਕਟੀਕਲ ਦੇ ਵਿੱਚ ਲੈ ਕੇ ਆਉਣੇ ਪੈਣੇ ਜ਼ਰੂਰੀ ਆ। ਤੇ most of the person lag ਕਿਉਂ ਕਰ ਜਾਂਦੇ ਆ, ਫੇਲ ਕਿਉਂ ਹੋ ਜਾਂਦੇ ਆ? ਕਿਉਂਕਿ ਉਹਨਾਂ ਦਾ ਮਨ ਤੇ ਤਨ ਜਿੰਨੇ ਚਿਰ ਇੱਕ ਨਹੀਂ ਹੁੰਦਾ, ਉਨੇ ਚਿਰ ਆਪਾਂ success ਨਹੀਂ ਕਰ ਸਕਦੇ। ਹਾਂ, ਜਦੋਂ ਤੁਹਾਡੇ ਮਾਈਂਡ ਦੇ ਅਕੋਰਡ ਤੁਹਾਡੀ ਸਾਰੀ ਬੋਡੀ ਹੋ ਗਈ, ਉਦੋਂ ਦੁਨੀਆ ਵਿੱਚੋਂ ਤੁਸੀਂ ਕੁਝ ਵੀ ਚਾਹੋ, ਕੁਝ ਵੀ ਚਾਹੋ, ਅਚੀਵ ਕਰ ਸਕਦੇ ਹੋ। ਕਿਤਾਬਾਂ ਦੇ ਵਿੱਚ ਲਿਖਿਆ ਹੋਇਆ ਵਾ ਤੇ ਬਹੁਤ ਸਾਰੇ ਪ੍ਰਮਾਣ ਮਿਲਦੇ ਵੀ ਆ। ਸੋ ਫਸਟ ਆਫ ਆਲ ਜੇ ਤੁਹਾਨੂੰ ਪਤਾ ਲੱਗਦਾ ਵਾ ਵੀ ਜ਼ੁਬਾਨ ਚੋਂ ਤੁਸੀਂ ਬੋਲ ਚੰਗਾ ਰਹੇ ਹੋ, ਪਰ ਐਕਸ਼ਨਸ ਦੇ ਵਿੱਚ ਜਾਂ ਤੁਹਾਨੂੰ ਰਿਜ਼ਲਟ ਵਧੀਆ ਨਹੀਂ ਆ ਰਹੇ, ਫਿਰ ਆਪਾਂ ਨੂੰ ਕੀ ਕਰਨਾ ਚਾਹੀਦਾ ਵਾ?
ਇਹਦੇ ਵਿੱਚ ਸਟਰਗਲ ਹੁੰਦਾ ਆਪਦੇ ਆਪ ਦੇ ਨਾਲ। ਮਤਲਬ ਫੋਰ ਐਗਜ਼ਾਮਪਲ, ਮੈਂ ਇੱਕ ਬੁੱਕ ਪੜ੍ਹਨੀ ਹੈ, ਹੁਣ ਮੈਂ ਕਹਿਤਾ ਵੀ ਹੁਣ ਜਿਵੇਂ ਦਸ ਵੱਜ ਕੇ ਤੇਰਾਂ ਮਿੰਟ ਹੋਏ ਨੇ, ਵੀ ਦਸ ਵੱਜ ਕੇ ਵੀਹ ਮਿੰਟ ਤੇ ਇੱਕ ਬੁੱਕ ਪੜ੍ਹਨ ਬੈਠ ਜਾਣਾ। ਉਹ ਹੁੰਦਾ ਵਾ ਜ਼ੁਬਾਨ 'ਚੋਂ ਤੁਸੀਂ ਕਹਿਤਾ, ਬਾਡੀ ਨੇ ਰਿਐਕਟ ਕਰਤਾ। ਇਹ ਇੱਦਾਂ ਹੀ ਹਾਰਡ ਡਿਸੀਜਨ ਲੈਣੇ ਹੀ ਪੈਂਦੇ ਆ ਜਦੋਂ ਆਪਾਂ ਸੁਭਾਅ ਦੇ ਉਲਟ ਜਾਣਾ ਹੈ। ਜਦੋਂ ਆਪਣੀ ਬਾਡੀ ਇੱਦਾਂ, ਮਨ ਆਪਣਾ ਤੇ ਤਨ ਇੱਕ ਦੂਜੇ ਦੇ ਪੈਰਲਲ ਹੋ ਜਾਵੇ, ਆਪਾਂ ਕੁਛ ਵੀ ਕਰ ਸਕਦੇ ਹਾਂ। ਉਮੀਦ ਕਰਦਾ ਕਿ ਇਹ ਛੋਟੀ ਜਿਹੀ ਕਹਾਣੀ ਵਿੱਚੋਂ ਤੁਹਾਨੂੰ ਬਹੁਤ ਗੱਲ ਜਿਹੜੀ ਮੈਂ ਕਹਿਣਾ ਚਾਹ ਰਿਹਾ ਸੀਗਾ ਉਹ ਸਮਝ ਆਈ ਹੋਊਗੀ। Thank you, ਮਿਲਦੇ ਹਾਂ ਅਗਲੀ ਵੀਡੀਓ ਵਿੱਚ। Thank you and share and comment please. Thank you.